ਘਰ ਬਦਲ ਜਾਏ ਜਾਂ ਵਕਤ ਬਦਲ ਜਾਵੇ, ਕੋਈ ਗ਼ਮ ਨਹੀਂ, ਪਰ ਸਭ ਤੋਂ ਜ਼ਿਆਦਾ ਦੁੱਖ ਉਦੋਂ ਹੁੰਦਾ ਹੈ ਜਦੋਂ ਕੋਈ ਆਪਣਾ ਹੀ ਬਦਲ ਜਾਂਦਾ ਹੈ। ਜ਼ਿੰਦਗੀ ਇੱਕ ਯਾਤਰਾ ਹੈ, ਰੋ ਕੇ ਜੀਣ ਨਾਲ ਬਹੁਤ ਲੰਬੀ ਲੱਗੇਗੀ ਤੇ ਹੱਸ ਕੇ ਜੀਣ ਨਾਲ ਕਦੋਂ ਪੂਰੀ ਹੋ ਜਾਏਗੀ, ਪਤਾ ਵੀ ਨਹੀਂ ਲੱਗਣਾ। ਸਫਲ ਹੋਣ ਲਈ ਆਪਣੇ ਆਪ 'ਤੇ ਭਰੋਸਾ ਹੋਣਾ ਜ਼ਰੂਰੀ ਹੈ। ਗਲਤੀ 'ਤੇ ਸਾਥ ਛੱਡਣ ਵਾਲੇ ਤਾਂ ਬਹੁਤ ਮਿਲਦੇ ਨੇ, ਪਰ ਗਲਤੀ 'ਤੇ ਸਮਝਾ ਕੇ ਸਾਥ ਨਿਭਾਉਣ ਵਾਲੇ ਬਹੁਤ ਘੱਟ ਮਿਲਦੇ ਨੇ। ਪੈਸਾ ਮਾਨਵ ਦੇ ਇਤਿਹਾਸ ਦੀ ਸਭ ਤੋਂ ਖ਼ਰਾਬ ਖੋਜ ਹੈ, ਪਰ ਮਨੁੱਖ ਦਾ ਚਰਿੱਤਰ ਪਰਖਣ ਦੀ ਸਭ ਤੋਂ ਭਰੋਸੇਯੋਗ ਸਮੱਗਰੀ ਹੈ। ਮੰਜ਼ਿਲ ਤੱਕ ਪਹੁੰਚਣ ਦੀ ਉਮੀਦ ਨਾ ਛੱਡੋ, ਕਿਉਂਕਿ ਸੂਰਜ ਡੁੱਬਣ ਤੋਂ ਬਾਅਦ ਹੀ ਦੁਬਾਰਾ ਸਵੇਰਾ ਹੁੰਦਾ ਹੈ। ਜਿਸ ਵਿਅਕਤੀ ਦੀ ਇਹ ਰਾਏ ਹੋਵੇ ਕਿ ਪੈਸਾ ਸਭ ਕੁਝ ਕਰ ਸਕਦਾ ਹੈ, ਉਸ 'ਤੇ ਇਹ ਸ਼ੱਕ ਕੀਤਾ ਜਾ ਸਕਦਾ ਹੈ ਕਿ ਉਹ ਪੈਸੇ ਲਈ ਕੁਝ ਵੀ ਕਰ ਸਕਦਾ ਹੈ। ਮੂਰਖ ਤੋਂ ਕਦੇ ਵੀ ਮਿੱਠੇ ਵਚਨਾਂ ਦੀ ਉਮੀਦ ਨਾ ਰੱਖਣਾ। ਕਾਂ ਦੀ ਆਵਾਜ਼ ਕਦੇ ਕੋਇਲ ਵਰਗੀ ਨਹੀਂ ਹੋ ਸਕਦੀ।